ਸੱਚ ਦੀ ਖਾਤਰ, ਧਰਮ ਦੀ ਖਾਤਰ, ਸਦਕ ਦੀ ਖਾਤਰ, ਪਿਆਰ ਦੀ ਖਾਤਰ, ਜ਼ੁਬਾਨ ਦੀ ਖਾਤਰ, ਆਪਣੇ ਦੀਨੀ ਭਰਾਵਾਂ ਨੂੰ ਲੜਨ ਦੀ ਖਾਤਰ ਨਾ ਹੋਤਾ ਹੈ। ਇਉਂ
ਸੱਚ ਧਰਮ ਤੇ ਅਣਖ ਵਾਸਤੇ ਹਿੱਕਾਂ ਡਾਹ ਕੇ ਪੈਣਾ ਖੜਨਾ, ਸੀਸ ਤਲੀ ਤੇ ਧਰ ਕੇ ਆ ਜਾਓ ਜਿੰਨਾ ਧਰਮ ਯੁੱਧ ਲਈ ਲੜਨਾ। ਸੀਸ ਤਲੀ ਤੇ ਧਰ ਕੇ ਆ ਜਾਓ ਜਿੰਨਾ ਧਰਮ ਯੁੱਧ ਲਈ ਲੜਨਾ।
ਮੌਤ ਮਰਨ ਦਾ ਚਾਅ ਜਿਨ੍ਹਾਂ ਨੂੰ, ਸਿਰ ਤੇ ਕਫਨ ਬੰਨ੍ਹ ਕੇ ਨਿੱਤਰੇ। ਜ਼ਿੰਦਗੀ ਦਾ ਮੋਹ ਭੁਲਾ ਕੇ ਘਰੋਂ ਹੀ ਮਰਨਾ ਮੰਨ ਕੇ ਨਿੱਤਰੇ। ਜ਼ਿੰਦਗੀ ਦਾ ਮੋਹ ਭੁਲਾ ਕੇ ਘਰੋਂ ਹੀ ਮਰਨਾ ਮੰਨ ਕੇ ਨਿੱਤਰੇ।
ਹੋ ਬਿਰਲਿਆਂ ਦੇ ਹਿੱਸੇ ਵਿੱਚ ਆਵੇ ਇਸ਼ਕ ਹਕੀਕੀ ਹੀ ਪਰਚਾ ਪੜ੍ਹਨਾ। ਸੀਸ ਤਲੀ ਤੇ ਧਰ ਕੇ ਆ ਜਾਓ ਜਿੰਨਾ ਧਰਮ ਯੁੱਧ ਲਈ ਲੜਨਾ। ਸੀਸ ਤਲੀ ਤੇ ਧਰ ਕੇ ਆ ਜਾਓ ਜਿੰਨਾ ਧਰਮ ਯੁੱਧ ਲਈ ਲੜਨਾ।
ਇਸ ਗੱਲ ਦੀ ਪਰਵਾਹ ਨਾ ਕੋਈ, ਕੱਲ੍ਹ ਦੀ ਥਾਂ 'ਚ ਪੈ ਜੇ ਮਰਨਾ। ਕਾਇਰਾਂ ਤੇ ਡਰਪੋਕਾਂ ਵਾਂਗੂ ਜਿਉਂਦੇ ਰਹਿ ਕੇ ਵੀ ਕੀ ਕਰਨਾ। ਕਾਇਰਾਂ ਤੇ ਡਰਪੋਕਾਂ ਵਾਂਗੂ ਜਿਉਂਦੇ ਰਹਿ ਕੇ ਵੀ ਕੀ ਕਰਨਾ।
ਹੋ ਸੂਰਮਿਆਂ ਦੇ ਵਾਂਗੂ ਮੈਂ ਤਾਂ, ਹੋ ਸੂਰਮਿਆਂ ਦੇ ਵਾਂਗੂ ਮੈਂ ਤਾਂ ਸਿੱਧਾ ਭਖਦੇ ਜੰਗ ਚ ਵੜਨਾ।
ਸੀਸ ਤਲੀ ਤੇ ਧਰ ਕੇ ਆ ਜਾਓ ਜਿੰਨਾ ਧਰਮ ਯੁੱਧ ਲਈ ਲੜਨਾ। ਸੀਸ ਤਲੀ ਤੇ ਧਰ ਕੇ ਆ ਜਾਓ ਜਿੰਨਾ ਧਰਮ ਯੁੱਧ ਲਈ ਲੜਨਾ।
ਤੁਹਾਡੇ ਵਰਗੇ ਸਿਰ ਲੱਥੀ ਉਹਦੇ ਉੱਥੇ ਪਹਿਲੇ ਹੀ ਤਿਆਰ ਖੜੇ ਨੇ। ਜ਼ਾਲਮ ਦਾ ਮੂੰਹ ਭੰਨਣ ਖਾਤਰ ਲੱਕ ਨਾ ਬੰਨ ਹਥਿਆਰ ਖੜੇ ਨੇ। ਜ਼ਾਲਮ ਦਾ ਮੂੰਹ ਭੰਨਣ ਖਾਤਰ ਲੱਕ ਨਾ ਬੰਨ ਹਥਿਆਰ ਖੜੇ ਨੇ।
ਹੋ ਤੁਹਾਡੇ ਵਿੱਚੋਂ ਦੱਸੋ ਕੀਹਨੇ ਜਾ ਵੈਰੀ ਦੀ ਹਿੱਕ ਤੇ ਚੜ੍ਹਨਾ, ਸੀਸ ਤਲੀ ਤੇ ਧਰ ਕੇ ਆ ਜਾਓ, ਜਿਨ੍ਹਾਂ ਧਰਮ ਯੁੱਧ ਲਈ ਲੜਨਾ, ਸੀਸ ਤਲੀ ਤੇ ਧਰ ਕੇ ਆ ਜਾਓ।